ਰੋਡ ਬਿਲਕੁਲ ਸੁਨਸਾਨ ਆ, ਕੋਈ ਨਹੀਂ ਆ ਰਿਹਾ, ਤੁਸੀਂ ਦੇਖ ਰਹੇ ਹੋਵੋਗੇ। ਕਿਸੇ ਟਾਈਮ ਨਾ ਸਾਰਾ ਜੰਗਲ ਹੀ ਕਮਰਾ ਖੁੱਲ ਜਾਂਦਾ, ਗੱਡੀ ਫੇਰ ਨਹੀਂ ਆਉਂਦੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਜਿੰਦਰ ਬਾਜਵਾ, ਤੁਸੀਂ ਦੇਖ ਰਹੇ ਹੋ YouTube channel king pb06। ਤੇ ਬਈ ਅੱਜ ਆਪਾਂ ਜਾ ਰਹੇ ਹਾਂ ਘੁੰਮਣ ਨੂੰ, ਤੇ ਜਾ ਰਹੇ ਹਾਂ ਆਪਾਂ ਸ਼ਿਵਾਲਿਕ ਦੀਆਂ ਪਹਾੜੀਆਂ ਹੁਸ਼ਿਆਰਪੁਰ ਵਾਲੀ ਸਾਈਡ ਤੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਟਿੱਲੇ ਵਾਲੇ ਮੰਦਿਰ, ਜਿਹਨੂੰ ਗਗਨ ਦਾ ਟਿੱਲਾ ਵੀ ਕਿਹਾ ਜਾਂਦਾ ਆ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਕੁਛ ਅਨਦਰ ਲੋਕੇਸ਼ਨ ਤੇ। ਸਾਰੇ ਜਾਣੇ ਵੀਡੀਓ 'ਚ ਬਣੇ ਰਹੋ ਤੇ ਤੁਹਾਨੂੰ ਵਿਊ ਤੇ ਲੋਕੇਸ਼ਨ ਬਹੁਤ ਘੈਂਟ ਦੇਖਣ ਨੂੰ ਮਿਲਣ ਵਾਲੀ ਹੈ। ਠੀਕ ਹੈ ਜੀ। ਤੇ ਚਲੋ ਆਜੋ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਹਾਂਜੀ, ਸਾਡੇ ਵਲੋਗ ਦੀ ਸ਼ੁਰੂਆਤ ਵੇਖ ਲਓ ਬਈ ਕਿੱਦਾਂ ਹੀ ਆ। ਆਹ ਟ੍ਰਾਈਪੋਡ ਦਾ ਲੱਥ ਗਿਆ ਯਾਰ। ਚਲੋ
ਹੁਣੇ ਜੁੜ 2 ਮਿੰਟ ਰੁਕ ਜਾ।
ਹਾਂ, ਜੁੜ ਗਿਆ, ਜੁੜ ਗਿਆ ਜੋ। ਤੇ ਹਾਂਜੀ ਬਾਈ, ਫਾਈਨਲੀ ਆਪਾਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰਤੀਆਂ ਨੇ। ਥੋੜ੍ਹਾ ਲੱਗ ਗਿਆ ਯਾਰ, ਫਿਰ ਮਾਈਕ ਦੀ ਆਵਾਜ਼ ਤੇਰੀ ਵੀ ਨਹੀਂ ਆਉਣੀ। ਉੱਦਾਂ ਵੀ ਗੱਡੀ ਦੇ 50 ਰੁਪਏ ਲੱਗਦੇ ਆ ਤਾਂ ਜਾਣ ਲਈ। ਗੱਡੀ ਨੂੰ ਅਸੀਂ ਅਵੋਇਡ ਕਰਕੇ ਗਰਮੀ ਦੇ ਵਿੱਚ ਹੁਣ ਇਹ ਤੁਰ ਕੇ ਜਾਵਾਂਗੇ। ਠੀਕ ਆ?
ਓਕੇ ਭਾਜੀ।
ਠੀਕ ਆ ਜੀ। ਪੈਰ ਤੇਰਾ ਆ ਗਿਆ ਥੱਲੇ ਹੁਣ। ਤੇ ਬਈ ਅਸੀਂ ਜਾ ਰਹੇ ਹੁਣ ਇੱਧਰ ਨੂੰ ਸਿੱਧਾ ਸਿੱਧਾ, ਤੇ ਆਹ ਵੀ ਬੰਦਾ ਨਾਲ ਜਾਏਗਾ, ਆਹ ਤਾਂ ਨਾਲ ਹੈ ਹੀ ਆ। ਠੀਕ ਆ ਜੀ। ਤੇ ਬਾਕੀ ਬਈ ਝੁੱਟ ਚੰਗਾ ਲੱਗਣਾ ਆ। ਪ੍ਰੈਕਟਿਸ ਜਿਹੜੀ ਕੀਤੀ ਥੋੜ੍ਹੇ ਦਿਨ ਪਹਿਲਾਂ ਪੌੜੀਆਂ ਪਾੜੀਆਂ ਦੀ, ਠੀਕ ਹੈ ਜੀ, ਸ਼ਾਇਦ ਕੰਮ ਆ ਜੇ। ਉਹ ਬਈ ਤੇ ਬਈ ਇਸ ਜਗ੍ਹਾ ਤੇ ਆਪਣਾ ਜਿਹੜਾ ਕਬੱਡੀ ਦਾ ਪਲੇਅਰ ਆ ਮਨਿੰਦਰ ਭਾਜੀ, ਉਹ ਵੀ ਪ੍ਰੈਕਟਿਸ ਕਰਨ ਆਉਂਦੇ ਆ ਇੱਥੇ। ਠੀਕ ਹੈ ਜੀ। ਹਾਂਜੀ ਬਾਈ, ਪਸੀਨਾ ਆ ਚੁੱਕਾ। ਠੀਕ ਹੈ ਜੀ। ਤੇ ਸਾਨੂੰ ਤੁਰੇ ਨੂੰ ਸਿਰਫ 5 ਕੁ ਮਿੰਟ ਹੋਏ ਆ। ਤੇ ਆਹ ਬੰਦਾ ਥੋੜ੍ਹਾ ਸਪੀਡ ਵਾਲਾ ਬੰਦਾ।
ਆਹ ਬੰਦਾ ਥੋੜ੍ਹਾ ਸਪੀਡ ਵਾਲਾ ਨਾ, ਚੜ੍ਹਦੀ ਜਵਾਨੀ ਕਿੱਧਰ ਜਾ ਰਹੀ ਏ, ਉਹੀ ਜਵਾਨੀ ਆ ਜਿਹਦਾ ਕੁਛ ਪਤਾ ਨਹੀਂ ਲੱਗ ਰਿਹਾ ਇਹ ਕਿੱਧਰ ਨੂੰ ਜਾ ਰਹੀ ਏ।
ਚੜਾਈ ਸਹੀ ਨਹੀਂ ਚੜ੍ਹਨੀ। ਜਾ ਰਹੀ ਹੈ।
ਠੀਕ ਹੈ ਜੀ। ਤਾਂ ਸਾਹਮਣੇ ਬਈ ਵੇਖੋ, ਆਹ ਰਸਤਾ ਜਿਹੜਾ ਨਵਾਂ ਬਣਿਆ ਮੰਦਰ ਲਈ, ਤੇ ਬਈ ਆਹ ਪੁਰਾਣਾ ਰਸਤਾ। ਠੀਕ ਹੈ ਜੀ। ਆਹ ਰਸਤਾ ਜਿਹੜਾ ਆ, ਇਹ ਗੱਡੀ ਜਾਂਦੀ ਤੁਹਾਨੂੰ। ਠੀਕ ਹੈ ਜੀ। ਆਹ ਸਾਡੇ ਲਈ ਪੌੜੀਆਂ ਵਾਲਾ ਰਸਤਾ। ਬਾਈ 10-15 ਮਿੰਟ ਤੁਰ ਕੇ ਤੇ ਖਲੋ ਗਏ ਆਪਾਂ, ਤੇ ਬੰਦਾ ਕਹਿ ਰਿਹਾ ਵੀ ਆਪਾਂ ਗਲਤੀ ਕਰਤੀ ਆ ਧੁੱਪੇ ਆਉਣ ਦੀ, ਥੋੜ੍ਹਾ ਜਿਹਾ ਬੱਦਲ ਹੋਇਆ ਹੁੰਦਾ ਤਾਂ ਫਿਰ ਮਜ਼ਾ ਆਉਣਾ ਸੀ। ਗੱਲ ਇਹਦੀ ਵੀ ਠੀਕ ਆ, ਜਦੋਂ ਆਪਾਂ ਘਰੋਂ ਤੁਰੇ ਹਾਂ ਆਪਣੇ ਗੁਰਦਾਸਪੁਰ ਵਾਲੀ ਸਾਈਡ 'ਤੇ ਬਾਰਿਸ਼ ਪੈ ਰਹੀ ਸੀ, ਪਰ ਇਸ ਸਾਈਡ ਲੱਗਦਾ ਨਹੀਂ ਮੈਨੂੰ ਬਾਰਿਸ਼ ਪਈ ਆ। ਪਰ ਚਲੋ ਕੀ ਕਰ ਸਕਦੇ ਹਾਂ, ਸਨਲਾਈਟ ਹੈਗੀ ਆ, ਸਨਲਾਈਟ 'ਚ ਵੀਡੀਓ ਵਧੀਆ ਬਣ ਜਾਂਦੀ ਆ, ਪਰ ਥੋੜ੍ਹਾ ਪਸੀਨਾ ਵੀ ਆ ਜਾਂਦਾ ਜਿੱਦਾਂ ਮੈਨੂੰ ਆਇਆ ਹੋਇਆ ਪਹਿਲਾਂ ਹੀ। ਠੀਕ ਹੈ ਜੀ। ਤੇ ਥੋੜ੍ਹਾ ਉੱਪਰ ਜਾਵਾਂਗੇ ਨਾ ਤੇ ਤੁਹਾਨੂੰ ਵਿਊ ਵਿਖਾਵਾਂਗੇ, ਤੇ ਲਾਗੇ ਚਾਗੇ ਉਹ ਜਿੰਨੀ ਵੀ ਜਗ੍ਹਾ ਨਾ ਸਾਰਾ ਵਿਊ ਮਿਲਦਾ ਉਹਦਾ, ਤੇ ਬਹੁਤ ਸੋਹਣਾ ਵਿਊ ਬਣਦਾ ਉਸ ਚੀਜ਼ ਦਾ। ਜਿੰਨੀ ਜਗ੍ਹਾ ਖੂਬਸੂਰਤ ਆ, ਇਸ ਜਗ੍ਹਾ 'ਤੇ ਤੁਰ ਕੇ ਜਾਣਾ ਉਨਾ ਥੋੜ੍ਹਾ ਜਿਹਾ ਨਾ ਟਫ ਆ, ਥੋੜ੍ਹਾ ਜਿਹਾ ਠੀਕ ਠਾਕ ਹੀ ਆ ਨਾ, ਜ਼ਿਆਦਾ ਟਫ ਵੀ ਨਹੀਂ ਆ, ਜਾ ਸਕਦਾ ਬੰਦਾ। ਬਸ 300 ਸਟੇਅਰ ਆ, 300 ਪੌੜੀਆਂ ਬਸ, ਜ਼ਿਆਦਾ ਕੁਛ ਨਹੀਂ ਆ। ਠੀਕ ਹੈ ਜੀ। ਤੇ ਜਦੋਂ ਅਸੀਂ 85% ਪੌੜੀਆਂ ਚੜ੍ਹ ਜਾਂਦੇ ਆ ਤਾਂ ਉਸ ਤੋਂ ਬਾਅਦ ਇੱਦਾਂ ਦਾ ਵਿਊ ਮਿਲਦਾ। ਕਿਸੇ ਟਾਈਮ ਨਾ ਸਾਰਾ ਜੰਗਲ ਹੀ ਆਹ ਏਰੀਆ, ਕਿਸੇ ਟਾਈਮ ਸਾਰਾ ਜੰਗਲ ਹੀ, ਬਟ ਹੁਣ ਪਿੰਡ ਬਣ ਗਏ ਨੇ, ਖੇਤ ਬਣ ਗਏ ਨੇ। ਤੇ ਸਾਹ ਸਾਨੂੰ ਚੜ੍ਹਿਆ ਥੋੜ੍ਹਾ ਥੋੜ੍ਹਾ, ਤੇ ਜੋ ਮੈਨੂੰ ਦੱਸਦਾ ਕਿ ਗਰਾਊਂਡ 'ਚ ਜਾਣਾ ਚਾਹੀਦਾ ਮੈਨੂੰ, ਤੇ ਦੌੜ ਲਾਉਣੀ ਚਾਹੀਦੀ ਆ, ਤੇ ਸਰੀਰ ਨੂੰ ਫਿੱਟ ਕਰਨਾ ਚਾਹੀਦਾ ਹੈ, ਜੋ ਮੈਂ ਅੱਜ ਕੱਲ੍ਹ ਛੱਡ ਕੇ ਬੈਠਾ ਦਾ। ਠੀਕ ਹੈ ਜੀ, ਠੀਕ ਹੈ ਜੀ।
ਓਕੇ ਬਾਈ, ਓਕੇ।
ਪਾਣੀ ਪੀ ਲੈਣਾ ਸੀ ਯਾਰ,
ਆਹ ਵੇਖੋ, ਪਾਣੀ ਆ ਗਿਆ ਹੋਰ।
ਮੰਦਰ ਜਾ ਕੇ ਪੀਂਦੇ ਪਾਣੀ। ਹਾਂਜੀ।
ਹਾਂਜੀ ਬਾਈ, ਹਵਾ ਕਰਕੇ ਸ਼ਾਇਦ ਹੀ ਮੇਰੀ ਆਵਾਜ਼ ਕਲੀਅਰ ਆਉਂਦੀ ਹੋਏਗੀ, ਪਰ ਤੁਸੀਂ ਐਡਜਸਟ ਕਰ ਲਿਓ ਕਿਉਂਕਿ ਹਵਾ ਬਹੁਤ ਤੇਜ਼ ਚੱਲਦੀ ਪਈ ਆ। ਦੇਖੋ, ਠੀਕ ਹੈ ਜੀ, ਜਿਹੜੇ ਪੱਤੇ ਆ ਉਹ ਕਿੱਦਾਂ ਹਿੱਲ ਰਹੇ ਤੇਜ਼ ਤੇਜ਼, ਇਸ ਲਈ। ਬਟ ਬਾਈ ਸਾਹਮਣੇ ਪਿੰਡ ਦੇਖੋ, ਕਿੰਨਾ ਸੋਹਣਾ ਵਿਊ ਨਾ ਇਹਨਾਂ ਪਿੰਡਾਂ ਦਾ, ਕਿੰਨੇ ਸੋਹਣਾ ਲੱਗਦਾ ਨਾ ਵੇਖੋ। ਤੇ ਬਾਈ ਉਹ ਥੱਲੇ ਮੰਦਰ ਆ ਜਿੱਥੇ ਸ਼ਿਵਜੀ ਮਹਾਰਾਜ ਦੀ ਮੂਰਤੀ ਲੱਗੀ ਸੀ, ਉੱਥੋਂ ਆਪਾਂ ਤੁਰ ਕੇ ਇੱਧਰ ਉੱਪਰ ਨੂੰ ਆਏ ਆ। ਠੀਕ ਹੈ ਜੀ। ਤੇ ਬਾਈ ਸਾਰਾ ਵਿਊ ਦੇਖੋ ਕਿੰਨਾ ਘੈਂਟ ਆ। ਹਾਂਜੀ, ਤੇ ਬਾਈ ਮੰਦਰ ਵਿੱਚ ਵੀਡੀਓ ਬਣਾਉਣੀ ਅਲਾਉਡ ਸੀ, ਪਰ ਮੈਂ ਬੋਲ ਕੇ ਵਲੋਗ ਨਹੀਂ ਬਣਾਇਆ ਕਿਉਂਕਿ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਯਾਰ ਇੱਦਾਂ ਨਾ ਮੰਦਰ ਗੁਰਦੁਆਰੇ 'ਚ ਜਾ ਕੇ ਨਾ ਬੋਲ ਕੇ ਵੀਡੀਓ ਬਣਾਉਣੀ। ਤੇ ਬਾਕੀ ਮੈਂ ਸਿਨੇਮੈਟਿਕ ਸ਼ੋਟ ਲੈ ਲਈ ਸੀ। ਤੇ ਮੰਦਰ ਬਹੁਤ ਹੀ ਸੋਹਣਾ ਆ, ਤੁਸੀਂ ਦੇਖਿਆ ਹੋਵੇਗਾ ਸਿਨੇਮੈਟਿਕ ਸ਼ੋਟ 'ਚ। ਤੇ ਵਧੀਆ ਜੀ ਬਾਈ। ਬਾਕੀ ਹੁਣ ਬਈ ਆਪਾਂ ਵਾਪਸ ਤੁਰ ਪਏ ਹਾਂ। ਠੀਕ ਹੈ ਜੀ। ਤੇ ਹਾਂਜੀ, ਇੱਕ ਗੱਲ ਹੋਰ, ਮੰਦਰ 'ਚ ਲੰਗਰ ਵੀ ਮਿਲਦਾ ਹੈ ਨਾ?
ਹਾਂਜੀ।
ਲੰਗਰ ਮਿਲਦਾ ਆ, ਚਾਹ ਵੀ ਮਿਲਦੀ ਆ, ਪਾਣੀ ਵੀ ਮਿਲਦਾ ਆ। ਤੇ ਮੰਦਰ ਦੇ ਵਿੱਚ ਜਿਹੜੀ ਸਾਫ਼ ਸਫਾਈ ਉਹ ਵੀ ਬਹੁਤ ਵਧੀਆ ਯਾਰ, ਇੱਕ ਨੰਬਰ ਮਾਹੌਲ ਆ ਯਾਰ। ਤੇ ਬਾਕੀ ਵਿਊ ਤਾਂ ਬਾਈ ਘੈਂਟ ਹੀ ਆ ਬਾਈ, ਬਿਲਕੁਲ ਨੇਚਰ ਆ, ਕੁਦਰਤ ਆ, ਠੀਕ ਆ। ਆ ਵੀ ਨੇਚਰ ਆ, ਕੁਦਰਤ ਆ, ਨੇਚਰ ਕੁਦਰਤ ਆ ਬਈ ਸਾਰੇ ਪਾਸੇ। ਠੀਕ ਆ ਜੀ, ਹਰਿਆਲੀ ਆ। ਹਾਂ, ਥੋੜ੍ਹਾ ਜਿਹਾ ਨਾ ਸੀਜ਼ਨ ਆ, ਕਣਕ ਦਾ ਸੀਜ਼ਨ ਆ ਥੋੜ੍ਹਾ ਗੇਹੂੰ ਦਾ, ਉਸ ਚੱਕਰ 'ਚ ਥੋੜ੍ਹੀ ਜਿਹੀ ਨਾ ਮਤਲਬ ਪੈਲੀਆਂ 'ਚ ਅੱਗ ਉੱਗ ਲੱਗੀ ਆ ਨਾੜ ਨੂੜ ਕਰਕੇ, ਤੇ ਜੰਗਲ 'ਚ ਵੀ ਥੋੜ੍ਹੀ ਬਹੁਤੀ ਬੂਟੇ ਬਾਟੇ ਸੜ ਸੁੜ ਜਾਂਦੇ ਆ। ਤੇ ਬਾਕੀ ਜਦੋਂ ਰੇਨੀ ਸੀਜ਼ਨ ਹੁੰਦਾ ਆ ਤੇ ਬਹੁਤ ਜ਼ਿਆਦਾ ਹਰਿਆਲੀ ਹੋ ਜਾਂਦੀ ਹੈ ਇੱਥੇ, ਪਰ ਹਜੇ ਵੀ ਹੈ ਹਰਿਆਲੀ, ਪਰ ਉਸ ਟਾਈਮ 'ਤੇ ਬਹੁਤ ਜ਼ਿਆਦਾ ਹੋ ਜਾਂਦੀ ਆ। ਬਾਕੀ ਬਾਈ ਸਭ ਕੁਛ ਵਧੀਆ, ਘੈਂਟ ਆ ਗੱਲਬਾਤ। ਠੀਕ ਹੈ ਜੀ। ਤੇ ਬਾਕੀ ਬਾਈ ਜਿੰਨਾ ਅਸੀਂ ਜਾਣ ਲੱਗਿਆ ਤੰਗ ਹੋਏ ਸੀ ਉੱਪਰ ਨੂੰ ਮੰਦਰ ਤੇ, ਤੇ ਉਨਾ ਹੀ ਅਸੀਂ ਥੱਲੇ ਜਾਣ ਲੱਗੇ ਸੌਖੇ ਰਹਾਂਗੇ, ਕਿਉਂਕਿ ਥੱਲੇ ਨੂੰ ਜਾ ਰਹੇ ਹੁਣ ਆਪਾਂ। ਉੱਪਰ ਨੂੰ ਆਉਣ ਲੱਗਿਆ ਪੂਰਾ ਝੁੱਟ ਲੱਗਾ ਸੀ, ਪੱਟਾਂ ਦਾ ਪੂਰਾ ਝੁੱਟ ਲੱਗਾ ਸੀ। ਤੇ ਹੁਣ ਤਾਂ ਚਲੋ ਠੀਕ ਆ ਸਭ ਕੁਛ। ਹਾਂਜੀ, ਚਲੋ ਆ ਜਾਓ, ਜੇ ਕੋਈ ਚੰਗੀ ਚੀਜ਼ ਮਿਲਦੀ ਹੈ ਰਾਹ 'ਚ ਵਿਖਾਉਣ ਤੇ ਵਿਖਾਵਾਂਗੇ, ਤੇ ਹੋਰ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਜਾਵਾਂਗੇ। ਠੀਕ ਹੈ ਜੀ। ਤੇ ਬਾਕੀ ਬਈ ਅਸੀਂ ਘੱਟੋ ਘੱਟ ਲਾਸਟ ਵੀਡੀਓ ਸਾਡੀ ਵੇਖ ਲਓ, ਸ਼ੋਰਟ ਵੀਡੀਓ ਤਾਂ ਕਾਫੀ ਟਾਈਮ ਦੇ ਮੈਂ ਪਾ ਰਿਹਾ, ਤੇ ਜਿਹੜੀ ਸਾਡੀ ਲਾਸਟ ਵੀਡੀਓ ਵਲੌਗ ਵਾਲੀ ਸੀ ਸ਼ਾਇਦ 6 ਤੋਂ 7 ਮਹੀਨੇ ਪਹਿਲਾਂ ਸੀ। ਤੇ ਇਸ ਲਈ ਯਾਰ ਪਹਿਲਾਂ ਨਾ ਮਤਲਬ ਸਾਡੇ ਕੋਲ ਜੋ ਕੈਮਰੇ ਨਾਲ ਯੂਜ਼ ਟੂ ਆ ਮੈਂ ਹੋ ਨਹੀਂ ਰਿਹਾ, ਸ਼ਾਇਦ ਹਜੇ ਵੀ ਨਹੀਂ ਆ ਮੈਂ ਇੰਨਾ ਯੂਜ਼ ਟੂ ਹੋ ਰਿਹਾ, ਪਰ ਹੁਣ ਥੋੜ੍ਹਾ ਜਿਹਾ ਕੰਫਰਟ ਹੋ ਗਿਆ ਮੈਂ ਕੈਮਰੇ ਨਾਲ, ਤੇ ਗੱਲਬਾਤ ਵੀ ਸਹੀ ਹੋ ਰਹੀ ਆ।
ਠੀਕ ਹੈ ਜੀ। ਪਰ ਇਹ ਵੀ ਗੱਡੀ ਲਿਆਉਣੀ ਹਨਾ, ਗੱਡੀ ਇੱਥੋਂ ਤਾਂ ਨੂੰ ਲਿਆਉਣੀ ਤੇ ਸਿੱਧਾ ਇੱਥੇ ਜਾ ਕੇ ਬਹੁਤੇ ਝੁੱਟ ਪੈਂਦਾ ਨਾ, ਬਹੁਤੀ ਉਚਾਈ ਆ, ਸਿੱਧੀ ਆ। ਪਰ ਉਹ ਰਾਹ ਵੱਖਰਾ ਬਣਿਆ ਨਾ, ਪੌੜੀਆਂ ਕਰਕੇ ਸਾਨੂੰ ਲੱਗਦਾ। ਚਲੋ ਚਲੋ, ਜੋ ਵੀ ਹੈ ਸੇਫ ਹੀ ਆ। ਬੰਦਾ ਗੱਡੀ ਤੇ ਵੀ ਆ ਸਕਦਾ ਹੈ, 50 ਰੁਪਏ ਦੇ ਕੇ ਤੁਰ ਕੇ ਵੀ ਆ ਸਕਦਾ ਹੈ। ਹਾਂ, ਜਿਹਦੇ ਗੋਡੇ 'ਚ ਦਮ ਆ, ਪੱਟਾਂ 'ਚ ਦਮ ਆ, ਉਹ ਤੁਰ ਕੇ ਆਏ। ਠੀਕ ਹੈ ਜੀ।
ਸਾਡੇ ਆ।
ਤੇ ਸ਼ਾਮਾਂ ਨੂੰ ਤਾਂ ਸਵੇਰ ਨੂੰ ਆਏ ਜਾਂ ਦੁਪਹਿਰ ਨੂੰ ਨਾ ਆਏ। ਦੁਪਹਿਰ ਨੂੰ ਥੋੜੀ ਨਾ, ਦੁਪਹਿਰ ਹੁਣ ਅੱਗੇ ਜਿਹੜਾ ਮਈ ਹੈ ਨਾ ਮਹੀਨਾ, ਤੇ ਜਿਹੜਾ ਜੂਨ ਜੁਲਾਈ ਆ, ਉੱਥੇ ਤੇ ਬਾਈ ਬਿਲਕੁਲ ਹੀ ਅੱਗ ਵਰਨੀ ਆ। ਇਸ ਲਈ ਦੁਪਹਿਰ ਨੂੰ ਆਉਣ ਬਾਰੇ ਸੋਚਿਓ ਨਾ। ਠੀਕ ਹੈ ਜੀ, ਜਦੋਂ ਆਓ ਸਵੇਰੇ ਜਾਂ ਸ਼ਾਮਾਂ ਨੂੰ, ਤਾਂ ਸਵੇਰ ਦਾ ਟਾਈਮ ਸਭ ਤੋਂ ਬੈਸਟ ਹੁੰਦਾ ਹੈ। ਠੀਕ ਆ, ਪਰ ਜਿੱਦਾਂ ਅਸੀਂ ਹੁਣ ਦੂਰੋਂ ਆਏ ਆ, ਕੋਈ 30, 40, 50 ਕਿਲੋਮੀਟਰ ਦੂਰੋਂ ਆਏ ਆ, ਸਾਨੂੰ ਆਉਂਦੇ ਆਉਂਦੇ, ਉੱਠਦੇ ਉੱਠਦੇ 9 ਵੱਜ ਗਏ। ਸਾਨੂੰ ਆਉਂਦੇ ਆਉਂਦੇ ਬਈ ਕਾਫੀ ਟਾਈਮ ਹੋ ਗਿਆ। ਠੀਕ ਹੈ ਜੀ, ਚਲੋ।
ਮਿਲਦੇ ਤੁਹਾਨੂੰ ਗੱਡੀ 'ਚ।
ਮਿਲਦੇ ਫਿਰ ਗੱਡੀ 'ਚ। ਫਿਰ ਕੈਮਰਾ ਖੁੱਲ ਜਾਂਦਾ, ਗੱਡੀ ਫੇਰ ਨਹੀਂ ਆਉਂਦੀ, ਗੱਡੀ ਫੇਰ ਨਹੀਂ ਆਉਂਦੀ। ਠੀਕ ਹੈ ਜੀ। ਹਾਂਜੀ ਵੀ ਦੋਸਤੋ, ਬਾਈ ਫਾਈਨਲੀ ਫਾਈਨਲੀ ਬਹੁਤਾ ਹੋ ਗਿਆ ਸਾਡੀ ਲਾਈਫ 'ਚ। ਅਸੀਂ ਮੰਦਰ ਦੇ ਦਰਸ਼ਨ ਕਰਕੇ ਆ ਗਏ ਸੀ ਤੇ ਮੰਦਰ ਇਸ ਜਗ੍ਹਾ ਤੋਂ ਦਿਖਾਈ ਦੇ ਰਿਹਾ। ਠੀਕ ਹੈ ਜੀ, ਆਹ ਮੰਦਰ ਆ ਜੀ। ਮੰਦਰ ਦੀ ਬੈਕ ਸਾਈਡ ਵਾਲੀ ਰੋਡ ਆ ਤੇ ਬਾਈ ਬਹੁਤ ਘਣਾ ਜੰਗਲ ਆ ਇਸ ਸਾਈਡ ਤੇ। ਤੇ ਪਤਾ ਨਹੀਂ ਇਹਨਾਂ ਨੂੰ ਸ਼ਿਵਾਲਿਕ ਦੀ ਪਹਾੜੀ ਕਹਿੰਦੇ ਨੇ, ਮੈਨੂੰ ਪਤਾ ਨਹੀਂ ਆ, ਪਰ ਹੁਸ਼ਿਆਰਪੁਰ ਵਾਲੀ ਸਾਈਡ ਤੇ ਆ। ਤੇ ਵਿਊ ਕਾਫੀ ਘੈਂਟ ਆ ਹਨਾ, ਗਰਮੀ ਤਾਂ ਹੈ ਪਰ ਵਿਊ ਘੈਂਟ ਆ ਬਹੁਤ। ਪਿੱਛੇ ਆਪਣਾ ਬੰਦਾ ਖਲੋਤਾ, ਚਿੱਲ ਮਾਰਦਾ ਮਮਾ, ਗੱਡੀ ਦਾ ਇੰਜਣ ਗਰਮ ਹੋਣਾ। ਤੇ ਬਾਈ ਵਿਊ ਤਾਂ ਬਾਈ ਬਹੁਤ ਘੈਂਟ ਆ। ਠੀਕ ਹੈ ਜੀ, ਆ ਦੇਖੋ, ਰੋਡ ਬਿਲਕੁਲ ਸੁਨਸਾਨ ਆ, ਕੋਈ ਨਹੀਂ ਆ ਰਿਹਾ, ਤੁਸੀਂ ਦੇਖ ਰਹੇ ਹੋਵੋਗੇ। ਇਸ ਸਾਈਡ ਵੀ ਕੋਈ ਨਹੀਂ ਆ ਰਿਹਾ, ਸਿਰਫ ਆਪਣੀ ਗੱਡੀ ਲੱਗੀ ਆ। ਆਪਾਂ ਮੁੜ ਤੇ ਆਏ ਆ ਪਿੱਛੋਂ। ਠੀਕ ਹੈ ਜੀ, ਇਸ ਸਾਈਡ ਵੀ ਜੰਗਲ ਆ, ਪਿਓਰਲੀ ਜੰਗਲ ਆ, ਪਿਓਰਲੀ। ਠੀਕ ਹੈ ਜੀ, ਤੇ ਇਸ ਸਾਈਡ ਵੀ ਜੰਗਲ ਆ ਤੇ ਉਹ ਉੱਪਰ ਮੰਦਿਰ ਆ। ਇੱਥੋਂ ਨਹੀਂ ਆ ਰਿਹਾ ਵਿਊ, ਮੈਂ ਤੁਹਾਨੂੰ ਦਿਖਾਉਂਦਾ ਇੱਥੋਂ। ਹਾਂ, ਉਹ ਦਿਖ ਰਿਹਾ ਮੰਦਿਰ। ਠੀਕ ਹੈ ਜੀ, ਉਹ ਉੱਪਰ ਮੰਦਿਰ ਆ। ਠੀਕ ਹੈ ਜੀ, ਹੁਣ ਸਨਲਾਈਟ ਵੀ ਪੈ ਰਹੀ, ਸ਼ਾਇਦ ਤਾਂ ਸ਼ਾਇਦ ਚੰਗਾ ਨਾ ਲੱਭੇ, ਫੋਕਸ ਨਹੀਂ ਕਰ ਰਿਹਾ ਸ਼ਾਇਦ। ਤੇ ਹਾਂ, ਕਰ ਲਿਆ ਫੋਕਸ। ਉਹ ਮੰਦਿਰ ਆ ਜੀ। ਠੀਕ ਹੈ ਜੀ, ਤੇ ਬਾਈ ਬਾਕੀ ਤੁਹਾਡੇ ਸਾਹਮਣੇ ਆ ਜੀ, ਬਹੁਤ ਘੈਂਟ ਵਿਊ ਆ। ਗੁਰਦਾਸਪੁਰ ਵਾਲੇ ਇਸ ਗਗਨ ਦੇ ਟਿੱਲੇ ਵਾਲੇ ਮੰਦਿਰ ਤੇ ਜ਼ਰੂਰ ਆਉਣ।
ਤਾਂ ਬਾਈ, ਜੇ ਤੁਹਾਨੂੰ ਵੀਡੀਓ ਹਜੇ ਤੱਕ ਵੇਖ ਰਹੇ ਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਯਾਰ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ, ਗੱਡੀ 'ਚ ਬਹਿੰਦੇ, ਸਫ਼ਰ ਕਰਦੇ ਹਾਂ। ਮੈਨੂੰ ਲੱਗ ਨਹੀਂ ਰਿਹਾ ਇੱਥੇ ਸੇਫ ਆ, ਕਿਉਂਕਿ ਕੋਈ ਆ ਨਹੀਂ ਰਿਹਾ ਸਾਈਡ ਤੇ। ਹੁਸ਼ਿਆਰਪੁਰ ਵਾਲੀ ਸਾਈਡ ਤੇ ਪਹਾੜੀਆਂ ਨੇ, ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਥੋੜ੍ਹੇ ਜਾਨਵਰ ਹੈ ਨੇ ਇਹਦੇ ਵਿੱਚ, ਠੀਕ ਹੈ ਜੀ। ਤੇ ਸੱਪ ਸੁੱਪ ਤਾਂ ਆਮ ਨੇ, ਇਸ ਲਈ ਯਾਰ ਬਚ ਬਚਾਈ ਆ ਆਪਣਾ ਚਾਹੀਦਾ। ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਇਸ ਜੰਗਲ 'ਚ ਕਿਸ ਤਰ੍ਹਾਂ ਜਾਨਵਰ ਰਹਿੰਦੇ ਨੇ ਜਾਂ ਕਿਸ ਤਰ੍ਹਾਂ ਦੇ ਨਹੀਂ ਰਹਿੰਦੇ, ਪਰ ਫਿਰ ਵੀ ਸੇਫਟੀ ਲਈ ਚੱਲਦੇ ਹਾਂ, ਬਹੁਤਾ ਟਾਈਮ ਸਪੈਂਡ ਨਹੀਂ ਕਰਦੇ ਇੱਥੇ। ਹਾਂਜੀ, ਕੁਛ ਹੈ ਹੀ ਓਏ ਉੱਥੇ ਜ਼ਿਆਦਾ ਸਕੀ ਹੁੰਦਾ ਹੈ ਯਾਰ। ਮੇਰੀ ਗੱਲ ਸੁਣ, ਜ਼ਿਆਦਾ ਸੱਪ ਸੁੱਪ ਦਾ ਡਰ ਆ। ਇਹ ਸੱਪ ਜਿਹੜਾ ਹੁੰਦਾ ਨਾ, ਅਸੀਂ ਜਿਹਨੂੰ ਕੋਬਰਾ ਕਹਿ ਦਿੰਦੇ ਆ, ਆਪਣੀ ਭਾਸ਼ਾ 'ਚ ਖੜਪਾ ਕਹਿ ਦਿੰਦੇ ਆ, ਹਨਾ? ਕੱਢ ਦੇ ਬਾਹਰ ਨੂੰ। ਆਪਣੀ ਭਾਸ਼ਾ 'ਚ ਅਸੀਂ ਕੋਬਰਾ ਕਹਿ ਦਿੰਦੇ ਆ, ਹਨਾ, ਤੇ ਖੜਪਾ, ਠੀਕ ਆ। ਉਹ ਬਹੁਤ ਆ ਇੱਧਰ, ਬਹੁਤ ਜ਼ਿਆਦਾ ਇੱਧਰ, ਇਸ ਲਈ ਯਾਰ ਉਹਨਾਂ ਤੋਂ ਬਚਾਅ ਹੀ ਚਾਹੀਦਾ, ਹਨਾ, ਕਹਿੰਦੇ ਨਾ।
ਨੈਟਵਰਕ ਬੜੇ ਘੱਟ।
ਹਾਂ, ਚਲੋ ਠੀਕ ਹੈ ਜੀ, ਚਲੋ ਕਰਦੇ ਸਫ਼ਰ, ਨਾਲ ਨਾਲ ਤੁਹਾਨੂੰ ਵਿਖਾਈ ਜਾਂਦੇ ਆ। ਹਾਂਜੀ ਹਾਂਜੀ। ਤਾਂ ਬਾਈ, ਮੈਂ ਨਾ ਆਪਣੀ ਇਸ ਵੀਡੀਓ the and ਹੀ ਨਹੀਂ ਕੀਤਾ ਤੇ ਵੀਡੀਓ the and ਕਰਨ ਦਾ ਮੌਕਾ ਮਿਲਿਆ ਵੀ ਨਹੀਂ ਮੈਨੂੰ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਫੋਨ ਆਉਣੇ ਸ਼ੁਰੂ ਹੋ ਗਏ ਸੀ ਵੀ ਤੁਸੀਂ ਜਲਦੀ ਘਰ ਆ ਜਾਓ, ਇੰਡੀਆ ਪਾਕਿਸਤਾਨ ਦੀ ਵਾਰ ਲੱਗ ਚੁੱਕੀ ਆ। ਤੇ ਫਿਰ ਮੈਂ ਸੋਚਿਆ ਵੀ ਚਲੋ ਸੇਫਲੀ ਪਹਿਲਾਂ ਘਰ ਪਹੁੰਚਦੇ ਹਾਂ, ਵੀਡੀਓ ਦੇ ਬਾਰੇ ਫਿਰ ਸੋਚਦੇ ਹਾਂ। ਤੇ ਚਲੋ ਫਾਈਨਲੀ ਅੱਜ ਸੰਡੇ ਆ, ਕੱਲ੍ਹ ਦੇ ਇੰਡੀਆ ਪਾਕਿਸਤਾਨ ਦਾ ਸੀਜ਼ਫਾਇਰ ਹੋ ਗਿਆ ਆ, ਜਿਹੜੀ ਵਾਰ ਆ, ਜੰਗ ਆ, ਉਹ ਰੁਕ ਚੁੱਕੀ ਆ। ਚਲੋ ਚੰਗਾ ਹੋ ਗਿਆ, ਜ਼ਿਆਦਾ ਨੁਕਸਾਨ ਨਹੀਂ ਹੋਇਆ ਦੋਵਾਂ ਦੇਸ਼ਾਂ ਦਾ। ਨੁਕਸਾਨ ਤਾਂ ਹੋਇਆ ਪਰ ਕੁਝ ਜ਼ਿਆਦਾ ਨਹੀਂ ਹੋਇਆ, ਠੀਕ ਹੈ ਜੀ। ਚਲੋ ਬਈ, ਤੁਸੀਂ please like, share and subscribe ਕਰ ਦਿਓ, ਕਿਉਂਕਿ ਬਹੁਤ ਘੈਂਟ ਤੇ ਸੋਹਣਾ ਕੰਟੈਂਟ ਔਨ the ਵੇ ਆ, ਠੀਕ ਹੈ ਜੀ। ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ ਜੀ।